ਤੁਸੀਂ ਦੇਖ ਰਹੇ ਹੋ Doaba Public News ਚੈਨਲ, ਜਿਸ ਵਿੱਚ ਇੱਕ ਨੈਸ਼ਨਲ ਹਾਈਵੇ ਰੋਡ ਫਿਲੌਰ ਵਿਖੇ ਐਕਸੀਡੈਂਟ ਹੋਣ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਜਿਸ ਵਿੱਚ ਐਕਸੀਡੈਂਟ ਸਕੂਟਰੀ ਚਲਾਉਂਦਿਆਂ ਹੋਇਆਂ ਇੱਕ ਮੁੰਡੇ ਦੀ ਅੱਖ ਲੱਗ ਗਈ, ਜਿਸ ਨਾਲ ਇੱਕ ਹੋਰ ਵਿਅਕਤੀ ਸਕੂਟਰੀ ਉੱਪਰ ਸਵਾਰ ਸੀ, ਜਿਸ ਦੀ ਬੁਰੀ ਤਰ੍ਹਾਂ ਸੱਟ ਲੱਗਣ ਕਾਰਨ ਉਸ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਐਸਐਸਐਫ ਦੀ ਟੀਮ ਨੇ ਆਣ ਕੇ ਆਪਣਾ ਮੌਕਾ ਸੰਭਾਲਿਆ ਅਤੇ ਉਸ ਦੀ ਜਾਨ ਬਚਾਉਣ ਵਿੱਚ ਉਸ ਦੀ ਹੈਲਪ ਕੀਤੀ, ਜਿਸ ਦਾ ਉਹਨਾਂ ਦੇ ਪਰਿਵਾਰ ਵੱਲੋਂ ਧੰਨਵਾਦ ਕੀਤਾ ਗਿਆ ਹੈ ਕਿ ਜੇ ਇਹ ਨਾ ਹੁੰਦੇ ਤਾਂ ਸਾਡੇ ਲੜਕੇ ਦੀ ਜਾਨ ਚਲੀ ਜਾਂਦੀ। ਇਸ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਫਿਲੌਰ ਪੁਲਿਸ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਪੁਲਿਸ ਦੀ ਬੜੀ ਮਿਹਰਬਾਨੀ, ਸਾਡੇ ਬੱਚੇ ਨੂੰ ਲੈ ਆਏ ਘਰ। ਸਰਬਜੀਤ ਸਿੰਘ ਦੀ ਬੜੀ ਮਿਹਰਬਾਨੀ ਸਰ, ਸਾਡਾ ਬੇ ਬੱਚਾ ਆ ਗਿਆ, ਹਸਪੀਟਲ ਲੈ ਆਏ। Thank you ਭਾਜੀ।
ਇਹ ਐਕਸੀਡੈਂਟ ਸਾਨੂੰ ਕਿਸੇ ਰਾਹਗੀਰ ਨੇ ਸਾਨੂੰ ਫੋਨ ਕੀਤਾ ਸੀਗਾ ਕਿ ਪੈਪਸੀ ਦੇ ਸਾਹਮਣੇ ਨਾ ਇੱਕ ਐਕਟਿਵਾ ਤੇ ਦੋ ਸਵਾਰ ਸੀ ਜਿਹੜੇ ਇੰਜਰਡ ਹੋਏ ਆ। ਅਸੀਂ ਮੌਕੇ ਤੇ ਜਾ ਕੇ, ਟੀਮ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਦੋਨੇ ਹੀ, ਇੱਕ ਦੀ ਬਜ਼ੁਰਗ ਸੀ, ਉਹਨਾਂ ਦੀ ਲੱਤ ਫ੍ਰੈਕਚਰ ਆਇਆ ਸੀਗਾ ਤੇ ਇੱਕ ਬੁਰੀ ਤਰ੍ਹਾਂ, ਮਤਲਬ ਉਹ ਵੀ ਦੂਜਾ ਜਿਹੜਾ ਲੜਕਾ ਸੀ ਉਹ ਵੀ ਬੁਰੀ ਤਰ੍ਹਾਂ ਜ਼ਖਮੀ ਸੀਗਾ। ਉਹਨਾਂ ਦੇ ਪੁੱਛਣ ਮੁਤਾਬਕ ਲੜਕੇ ਨੂੰ ਪੁੱਛਿਆ ਵੀ ਕਿਸ ਤਰ੍ਹਾਂ ਹੋਇਆ, ਉਹਨੇ ਆਪਣੇ ਦੱਸਿਆ ਕਿ ਮੈਂ ਜੀਐਨਏ ਫੈਕਟਰੀ ਵਿੱਚ ਕੰਮ ਕਰਦਾ ਆ ਤੇ ਮੈਂ ਅਣਿੰਦਰਾ ਸੀ, ਮੈਨੂੰ ਨਹੀਂ ਪਤਾ ਸਕੂਟਰੀ ਕਿਸ ਚੀਜ਼ ਨਾਲ ਟਕਰਾ ਗਈ ਆ, ਜਿਹਦੇ ਕਾਰਨ ਇਹ ਹਾਦਸਾ ਵਾਪਰਿਆ, ਜਿਨ੍ਹਾਂ ਨੂੰ ਅਸੀਂ ਇੱਕ ਸੌ ਅੱਠ ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਐਡਮਿਟ ਕਰਾ ਦਿੱਤਾ।